ਇਹ ਪਹਿਲਾਂ ਸਾਨੂੰ ਪਤਾ ਲੱਗਾ ਸੀ ਬੀਤੀ ਰਾਤ ਰਮੇਸ਼ ਕੁਮਾਰ ਸਨ of ਆਪਣੇ ਸ਼ਿਵ ਲਾਲ ਨੂੰ, ਜਿਹੜਾ ਪਿੰਡ ਨਵਾਂ ਪਿੰਡ ਦਾ ਰਹਿਣ ਵਾਲਾ, ਇਹਨੂੰ ਕਿਸੇ ਇਹਨੇ ਗੋਲੀ ਮਾਰਤੀ ਤੇ ਇਹ ਬੰਦਾ ਦਾਖਲ ਉੱਥੇ ਜੀ ਆਪਣੇ ਗੁਰਦਾਸਪੁਰ। ਜਿਸ ਸੰਬੰਧੀ ਜਿਹੜਾ ਮੈਂ ਉਹਦਾ ਬਿਆਨ ਹਾਸਲ ਕੀਤਾ ਗਿਆ ਰਮੇਸ਼ ਕੁਮਾਰ ਦਾ, ਜਿਸ ਦੇ ਬਿਆਨਾਂ ਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਜਿਹੜਾ ਮੁਕੱਦਮਾ number 78 under section 353, under section 307, 25 ਨਾਲ 144, 149 IPC ਜਿਹੜਾ ਦਰਜ ਕਰ ਦਿੱਤਾ ਗਿਆ। ਦੋਸ਼ੀਆਂ ਦੀ ਭਾਲ ਕਰ ਰਹੇ ਹਾਂ ਆਪਾਂ। ਇਸ ਤੋਂ ਇਲਾਵਾ ਇਲਾਕੇ 'ਚ ਜਿਹੜੀ ਬਿਲਕੁਲ ਸ਼ਾਂਤੀ ਹੈ, ਜੇ ਕੋਈ ਵੀ ਗਲਤ ਅਨਸਰ ਜਿਹੜਾ ਇਹਨੂੰ ਬਖਸ਼ਿਆ ਨਹੀਂ ਜਾਊਗਾ, ਐਨ ਸਖਤੀ ਪੂਰੀ ਰੱਖੀ ਜਾਏਗੀ। ਮੈਂ ਫਿਰ ਵੀ ਜਿਹੜੇ ਗਲਤ ਅਨਸਰ ਇਹਨਾਂ ਨੂੰ ਚੇਤਾਵਨੀ ਦਿੰਦਾ ਵੀ ਇਲਾਕੇ 'ਚ ਐਨ ਜਾਂ ਤੇ ਕੋਈ ਇਹੋ ਜਿਹੀ ਗੱਲਬਾਤ ਨਾ ਕਰਨ, ਨਹੀਂ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਜਾਊਗਾ।
ਕਿੰਨੇ ਬੰਦਿਆਂ ਖਿਲਾਫ ਮੁਕੱਦਮਾ ਦਰਜ ਹੈ?
ਇਹ ਸਰ ਮਦਈ ਨੇ ਪੰਜ ਬੰਦਿਆਂ ਦੇ ਨਾਮ ਲਿਖਾਏ ਸੀ, ਉਹਨਾਂ ਦੇ ਖਿਲਾਫ ਮੁਕੱਦਮਾ ਰਜਿਸਟਰ ਕੀਤਾ ਹੈ।
ਇਹ ਸਾਰੇ ਲੋਕਲ ਰਹਿਣ ਵਾਲੇ?
ਹਾਂ, ਕੁਝ ਲੋਕਲ, ਇੱਕ ਦੋ, ਇੱਕ ਮੁੰਡਾ ਬਾਹਰ ਦਾ, ਬਾਕੀ ਲੋਕਲ ਨੇ, ਤੇ ਜਿਨ੍ਹਾਂ ਦੇ ਆਪਾਂ ਜਲਦੀ ਗ੍ਰਿਫਤਾਰ ਕਰ ਲਾਂਗੇ। ਇਹ ਪਹਿਲਾਂ ਸਾਨੂੰ ਪਤਾ ਲੱਗਾ ਸੀ ਬੀਤੀ ਰਾਤ ਰਮੇਸ਼ ਕੁਮਾਰ ਸਨ of ਆਪਣੇ ਸ਼ਿਵ ਲਾਲ ਨੂੰ, ਜਿਹੜਾ ਪਿੰਡ ਨਵਾਂ ਪਿੰਡ ਦਾ ਰਹਿਣ ਵਾਲਾ, ਇਹਨੂੰ ਕਿਸੇ ਇਹਨੇ ਗੋਲੀ ਮਾਰਤੀ ਤੇ ਇਹ ਬੰਦਾ ਦਾਖਲ ਉੱਥੇ ਜੀ ਆਪਣੇ ਗੁਰਦਾਸਪੁਰ। ਜਿਸ ਸੰਬੰਧੀ ਜਿਹੜਾ ਮੈਂ ਉਹਦਾ ਬਿਆਨ ਹਾਸਲ ਕੀਤਾ ਗਿਆ ਰਮੇਸ਼ ਕੁਮਾਰ ਦਾ, ਜਿਸ ਦੇ ਬਿਆਨਾਂ ਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਜਿਹੜਾ ਮੁਕੱਦਮਾ number 78 under section 353, under section 307, 25 ਨਾਲ 144, 149 IPC ਜਿਹੜਾ ਦਰਜ ਕਰ ਦਿੱਤਾ ਗਿਆ। ਦੋਸ਼ੀਆਂ ਦੀ ਭਾਲ ਕਰ ਰਹੇ ਹਾਂ ਆਪਾਂ। ਇਸ ਤੋਂ ਇਲਾਵਾ ਇਲਾਕੇ 'ਚ ਜਿਹੜੀ ਬਿਲਕੁਲ ਸ਼ਾਂਤੀ ਹੈ, ਜੇ ਕੋਈ ਵੀ ਗਲਤ ਅਨਸਰ ਜਿਹੜਾ ਇਹਨੂੰ ਬਖਸ਼ਿਆ ਨਹੀਂ ਜਾਊਗਾ, ਐਨ ਸਖਤੀ ਪੂਰੀ ਰੱਖੀ ਜਾਏਗੀ। ਮੈਂ ਫਿਰ ਵੀ ਜਿਹੜੇ ਗਲਤ ਅਨਸਰ ਇਹਨਾਂ ਨੂੰ ਚੇਤਾਵਨੀ ਦਿੰਦਾ ਵੀ ਇਲਾਕੇ 'ਚ ਐਨ ਜਾਂ ਤੇ ਕੋਈ ਇਹੋ ਜਿਹੀ ਗੱਲਬਾਤ ਨਾ ਕਰਨ, ਨਹੀਂ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਜਾਊਗਾ।
ਕਿੰਨੇ ਬੰਦਿਆਂ ਖਿਲਾਫ ਮੁਕੱਦਮਾ ਦਰਜ ਹੈ?
ਇਹ ਸਰ ਮਦਈ ਨੇ ਪੰਜ ਬੰਦਿਆਂ ਦੇ ਨਾਮ ਲਿਖਾਏ ਸੀ, ਉਹਨਾਂ ਦੇ ਖਿਲਾਫ ਮੁਕੱਦਮਾ ਰਜਿਸਟਰ ਕੀਤਾ ਹੈ।
ਇਹ ਸਾਰੇ ਲੋਕਲ ਰਹਿਣ ਵਾਲੇ?
ਹਾਂ, ਕੁਝ ਲੋਕਲ, ਇੱਕ ਦੋ, ਇੱਕ ਮੁੰਡਾ ਬਾਹਰ ਦਾ, ਬਾਕੀ ਲੋਕਲ ਨੇ, ਤੇ ਜਿਨ੍ਹਾਂ ਦੇ ਆਪਾਂ ਜਲਦੀ ਗ੍ਰਿਫਤਾਰ ਕਰ ਲਾਂਗੇ। ਇਹ ਪਹਿਲਾਂ ਸਾਨੂੰ ਪਤਾ ਲੱਗਾ ਸੀ ਬੀਤੀ ਰਾਤ ਰਮੇਸ਼ ਕੁਮਾਰ ਸਨ of ਆਪਣੇ ਸ਼ਿਵ ਲਾਲ ਨੂੰ, ਜਿਹੜਾ ਪਿੰਡ ਨਵਾਂ ਪਿੰਡ ਦਾ ਰਹਿਣ ਵਾਲਾ, ਇਹਨੂੰ ਕਿਸੇ ਇਹਨੇ ਗੋਲੀ ਮਾਰਤੀ ਤੇ ਇਹ ਬੰਦਾ ਦਾਖਲ ਉੱਥੇ ਜੀ ਆਪਣੇ ਗੁਰਦਾਸਪੁਰ। ਜਿਸ ਸੰਬੰਧੀ ਜਿਹੜਾ ਮੈਂ ਉਹਦਾ ਬਿਆਨ ਹਾਸਲ ਕੀਤਾ ਗਿਆ ਰਮੇਸ਼ ਕੁਮਾਰ ਦਾ, ਜਿਸ ਦੇ ਬਿਆਨਾਂ ਦੇ ਆਧਾਰ ਤੇ ਦੋਸ਼ੀਆਂ ਦੇ ਖਿਲਾਫ ਜਿਹੜਾ ਮੁਕੱਦਮਾ number 78 under section 353, under section 307, 25 ਨਾਲ 144, 149 IPC ਜਿਹੜਾ ਦਰਜ ਕਰ ਦਿੱਤਾ ਗਿਆ। ਦੋਸ਼ੀਆਂ ਦੀ ਭਾਲ ਕਰ ਰਹੇ ਹਾਂ ਆਪਾਂ। ਇਸ ਤੋਂ ਇਲਾਵਾ ਇਲਾਕੇ